ਕਿਵੇਂ ਹੋ ਸਾਰੇ? ਠੀਕ ਹੋ ਤੁਸੀਂ? ਤੇ ਅੱਜ ਆਪਾਂ ਬਣਾ ਰਹੇ ਹਾਂ ਵੀਡੀਓ। ਅੱਜ ਨਾ ਆਪਾਂ ਮਿੱਠੀਆਂ ਰੋਟੀਆਂ ਬਣਾ ਰਹੇ ਹਾਂਗੇ ਬਾਂਦਰਾਂ ਨੂੰ ਪਾਉਣ ਨੂੰ। ਮੰਮੀ ਨੇ ਆਟਾ ਊਟਾ ਗੁੰਨ ਕੇ ਸਾਰਾ ਤਿਆਰ ਕਰ ਲਿਆ। ਆਟਾ ਗੁੰਨਣ ਤੋਂ ਬਾਅਦ ਹੁਣ ਮੰਮੀ ਪੇੜੇ ਕਰ ਰਹੀ ਆ। ਪੇੜੇ ਕਰਕੇ ਇੱਧਰ ਮੈਂ ਰੋਟੀਆਂ ਵੇਲ ਰਹੀ ਆ। ਰੋਟੀਆਂ ਵੇਲ ਕੇ ਫਿਰ ਆਪਾਂ ਇਕੱਠੀਆਂ ਸਾਰੀਆਂ ਇਹ ਰੋਟੀਆਂ ਵੇਲ ਲੈਣੀਆਂ ਨੇ। ਵੇਲ ਕੇ ਫਿਰ ਨਾਭੇ ਉੱਥੇ ਬੀੜ 'ਚ ਆ ਜਿਹੜਾ ਪਾ ਆਵਾਂਗੇ ਬਾਂਦਰਾਂ ਨੂੰ ਮਿੱਠੀਆਂ ਰੋਟੀਆਂ। ਮੰਮੀ ਰੋਟੀਆਂ ਵੇਲ ਰਹੀ ਆ ਫਟਾਫਟ। ਮੰਮੀ ਕਹਿੰਦੀ ਇਕੱਠੀਆਂ ਸਾਰੀਆਂ ਵੇਲ ਕੇ ਰੱਖ ਲੈਂਦੇ ਆ, ਫਿਰ ਪਾ ਆਵਾਂਗੇ। ਫਟਾਫਟ ਫਿਰ ਪਾਈਆਂ ਜਾਣਗੀਆਂ ਤਵੀ ਤੇ। ਫਟਾਫਟ ਮੰਮੀ ਵੇਲ ਰਹੀ ਆ। ਤੁਸੀਂ ਵੀ ਸਾਰੇ ਦੱਸਿਓ ਮੈਨੂੰ ਮੈਸੇਜ ਕਰਕੇ ਵੀ ਤੁਹਾਡੇ ਨੇੜੇ ਨੇੜੇ ਕਿਹੜੀ ਬੀੜ ਪੈ ਰਹੀ ਹੈਗੀ, ਤੁਸੀਂ ਕਦੇ ਗਏ ਹੋ ਏਦਾਂ ਪਾਉਣ ਰੋਟੀਆਂ ਮਿੱਠੀਆਂ? ਫਟਾਫਟ ਹੁਣ ਮੈਂ ਵੀ ਲੱਗ ਗਈ ਵੇਲਣ। ਮੈਂ ਕਿਹਾ ਛੇਤੀ ਛੇਤੀ ਵੇਲੀਆਂ ਜਾਣ, ਫਿਰ ਤਾਂ ਹੀ ਟਾਈਮ ਨਾਲ ਪਾਈਆਂ ਜਾਣਗੀਆਂ, ਨਹੀਂ ਤਾਂ ਫਿਰ ਸ਼ਾਮ ਹੋ ਜਾਣੀ ਆ। ਤੇ ਇੱਕ ਥਾਲ ਭਰ ਕੇ ਆਪਾਂ ਨੇ ਤਿਆਰ ਕਰਤਾ ਰੋਟੀਆਂ ਦਾ। ਥਾਲ ਪੂਰਾ ਭਰਤਾ ਆਪਾਂ ਨੇ ਰੋਟੀਆਂ ਦਾ, ਤੇ ਬਾਕੀ ਦੂਜਾ ਤੀਜਾ ਥਾਲ ਹਾਲੇ ਭਰਨ ਤੋਂ ਪਏ ਆ। ਦੂਜਾ ਥਾਲ ਵੀ ਆਪਾਂ ਨੇ ਭਰ ਕੇ ਤਿਆਰ ਕਰਤਾ ਮਿੱਠੀਆਂ ਰੋਟੀਆਂ ਦਾ। ਤੀਜਾ ਥਾਲ ਆ ਜਿਹੜਾ ਉਹ ਭਰਨ ਨੂੰ ਤਿਆਰ ਆ, ਬਸ ਥੋੜਾ ਜਿਹਾ ਰਹਿ ਗਿਆ। ਫਿਰ ਵੀ 2 ਕਿਲੋ ਆਟੇ ਦੀਆਂ, ਤਿੰਨ ਦੀਆਂ ਕਾਫੀ ਬਣ ਜਾਂਦੀਆਂ ਰੋਟੀਆਂ, ਬਾਲਟੀ ਭਰ ਜਾਣੀ ਆ ਰੋਟੀਆਂ ਦੀ। ਇੱਧਰ ਤੀਜਾ ਥਾਲ ਵੀ ਬਣ ਕੇ ਤਿਆਰ ਹੋ ਗਿਆ, ਬਸ ਥੋੜਾ ਜਿਹਾ ਰਹਿ ਗਿਆ ਆਟਾ। ਮੈਂ ਹੁਣ ਅੱਗ ਜਾਲ ਲਈ ਚੁੱਲ੍ਹੇ 'ਚ, ਮੈਂ ਕਿਹਾ ਇੰਨੇ ਤਵੀ ਆ ਜਿਹੜੀ ਉਹ ਭਖ ਜੂਗੀ ਤੇ ਫਿਰ ਰੋਟੀਆਂ ਫਟਾਫਟ ਸਾਰੀਆਂ ਇਕੱਠੀਆਂ ਪਾਈਆਂ ਜਾਣਗੀਆਂ। ਤਵੀ ਆ ਜਿਹੜੀ ਚੰਗੀ ਤਰ੍ਹਾਂ ਜਾਂ ਗਰਮ ਹੋ ਜੂਗੀ, ਬਸ ਫਿਰ ਤਾਂ ਮਿੰਟੋ ਮਿੰਟ ਪੱਕ ਜਾਣੀਆਂ ਨੇ ਰੋਟੀਆਂ ਸਾਰੀਆਂ, ਜ਼ਿਆਦਾ ਟਾਈਮ ਨਹੀਂ ਲੱਗਣਾ। ਕੇਰਾਂ ਇਕੱਠੀਆਂ ਬਣਾ ਕੇ ਸਾਰੀਆਂ ਰੱਖ ਲਈਆਂ। ਫਟਾਫਟ ਅੱਗ ਮੱਚ ਜਾ। ਬਸ ਅੱਗ ਮੱਚ ਗਈ, ਬਸ ਤਵੀ ਭਖ ਜਾਣੀ ਆ ਹੁਣ, ਫਿਰ ਰੋਟੀਆਂ ਨੇ ਜਿਹੜੀਆਂ ਪਾਉਣੀਆਂ ਸ਼ੁਰੂ ਕਰ ਦੇਣੀਆਂ ਨੇ। ਸਾਰੀਆਂ ਰੋਟੀਆਂ ਨੇ ਜਿਹੜੀਆਂ ਉਹ ਬਣ ਕੇ ਤਿਆਰ ਹੋ ਗਈਆਂ ਨੇ, ਜਿਹੜੀਆਂ ਤਿਆਰ ਹੋ ਗਈਆਂ ਫਟਾਫਟ। ਅੱਗ ਵਧੀਆ ਚੱਲ ਪਈ। ਫਟਾਫਟ ਰੋਟੀਆਂ ਨੇ ਜਿਹੜੀਆਂ ਮਿੱਠੀਆਂ ਬਣ ਕੇ ਤਿਆਰ ਹੋ ਗਈਆਂ, ਬਸ ਥੋੜੀਆਂ ਜਿਹੀਆਂ ਰਹਿ ਗਈਆਂ।
ਹੈਲੋ ਗਾਇਸ, ਤੁਸੀਂ ਵੀ ਮੈਨੂੰ ਦੱਸਿਓ ਵੀ ਤੁਹਾਨੂੰ ਜਿਹੜੀਆਂ ਆਹ ਚੁੱਲ੍ਹੇ ਦੀਆਂ ਰੋਟੀਆਂ ਨੇ ਤਵੀ ਤੇ ਬਣਾਈਆਂ ਹੋਈਆਂ ਕਿਵੇਂ ਲੱਗੀਆਂ, ਵੀ ਮਤਲਬ ਤੁਸੀਂ ਬਣਾਉਂਦੇ ਹੋਗੇ, ਤੁਹਾਨੂੰ ਵਧੀਆ ਲੱਗਦਾ ਆਪਣੇ ਘਰੇ ਚੁੱਲ੍ਹੇ ਤੇ ਰੋਟੀਆਂ ਬਣਾਉਣੀਆਂ, ਤੇ ਵੀ ਤੁਸੀਂ ਪਸੰਦ ਕਰਦੇ ਹੋ ਚੁੱਲ੍ਹੇ ਦੀ ਰੋਟੀ, ਹੈ ਨਾ? ਤੇ ਮੈਨੂੰ ਚੀਜ਼ ਜ਼ਰੂਰ ਹੈ ਜਿਹੜੀ ਕਮੈਂਟ ਕਰਕੇ ਦੱਸਿਓ ਤੁਸੀਂ ਵੀ ਤੁਸੀਂ ਪੰਜਾਬੀ ਵਿਰਸੇ ਨੂੰ ਪਹਿਲਾਂ ਨੂੰ ਕਿੱਦਾਂ ਪਸੰਦ ਕਰਦੇ ਹੋ। ਨੇ ਜਿਹੜੀਆਂ ਤੋੜੀਆਂ ਜਾ ਰਹੀਆਂ ਨੇ ਤਾਈ ਵੱਲੋਂ, ਹੈ ਤਾਈ? ਸਾਰੀਆਂ ਤੋੜ ਕੇ ਇਹਦੇ ਚ ਬਾਲਟੀ ਚ ਪਾਈਆਂ ਜਾਣਗੀਆਂ ਇਹ। ਤੱਤੀਆਂ ਨੇ, ਹਿਲਾ ਜੇ ਲਓ।
ਲਿਆ ਪਲੇਟ।
ਲਿਆਉਣੀ। ਪੂਰੀ ਫਿੱਟ ਆਉਂਦੀ ਹੈ ਪਲੇਟ ਕਿ ਦੂਜੀ ਲਿਆਵਾਂ ਜਿਹੜੀ ਟਾਈਟ ਜਿਹੀ ਆ, ਜਿਹੜੀ ਉਹ ਪੁਰਾਣੀ ਆ? ਐ।
ਟਾਈਟ ਲਿਆ ਪਲੇਟ।
ਆਹ ਠੀਕ ਹੋ ਗਿਆ, ਪੂਰਾ ਉੱਤੇ ਆ ਗਿਆ, ਬੰਦ ਹੋ ਗਿਆ, ਜਿਵੇਂ ਇਹਦੇ ਨਾਲ ਦਾ ਹੀ ਹੁੰਦਾ ਹਨਾ। ਰੋਟੀਆਂ ਨੇ ਜਿਹੜੀਆਂ ਉਹ ਬਣ ਕੇ ਤਿਆਰ ਹੋ ਗਈਆਂ, ਬਸ ਹੁਣ ਜਾਵਾਂਗੇ। ਹੁਣ ਆਪਾਂ ਉੱਥੇ ਨਾ ਨਾਭੇ ਪਾ ਕੇ ਆਵਾਂਗੇ ਬੀੜ ਦੇ ਵਿੱਚ। ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ like and share, subscribe channel ਨੂੰ ਜ਼ਰੂਰ ਕਰ ਲਿਓ ਤੇ ਆਪਾਂ ਮਿਲਦੇ ਹਾਂ ਅੱਗੇ ਅਗਲੀ ਵੀਡੀਓ ਦੇ ਵਿੱਚ। ਕਮੈਂਟ ਕਰਕੇ ਤੁਸੀਂ ਨੇ ਵੀ ਸਾਰਿਆਂ ਨੇ ਦੱਸਣਾ ਮੈਨੂੰ ਵੀ ਕੌਣ ਕੌਣ ਜਾਂਦਾ ਇੱਦਾਂ ਪਾਉਣ ਤੇ ਵੀ ਕਿੱਥੇ ਕਿੱਥੇ ਜਾਂਦੇ ਹੋ ਤੁਸੀਂ, ਤੁਹਾਡੇ ਲਵੇ ਕਿਹੜੀ ਕਿਹੜੀ ਜਿਹੜੀ ਹੈ ਬੀੜ ਪੈਂਦੀ ਆ।